Punjab ਵਿੱਚ ਚੋਰਾਂ ਲੁਟੇਰਿਆਂ ਦੇ ਹੌਸਲੇ ਬੁਲੰਦ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਤੋਂ, ਜਿੱਥੇ ਲੁਟੇਰਿਆਂ ਨੇ ਦਿਨ ਦਿਹਾੜੇ ਦੋ ਲੜਕੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ। ਘਟਨਾ ਸ਼ਹਿਰ ਦੀ ਸੋਢੀ ਇੰਦਰ ਸਿੰਘ ਵਾਲੀ ਗਲੀ ਵਿੱਚ ਵਾਪਰੀ ਹੈ, ਜਿੱਥੇ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਨੇ ਗਲੀ ਵਿੱਚੋਂ ਲੰਘ ਰਹੀਆਂ ਦੋ ਲੜਕੀਆਂ ਦੇ ਵਿੱਚੋਂ ਇੱਕ ਦਾ ਬੈਗ ਖੋਹਣ ਦੀ ਕੋਸ਼ਿਸ਼ ਕੀਤੀ, ਲੇਕਿਨ ਲੜਕੀ ਨੇ ਕਾਫੀ ਦੇਰ ਤੱਕ ਬੈਗ ਫੜੀ ਰੱਖਿਆ ਤੇ ਮੋਟਰਸਾਈਕਲ ਤੇ ਸਵਾਰ ਲੁਟੇਰੇ ਲੜਕੀ ਨੂੰ ਕਾਫੀ ਦੂਰ ਤੱਕ ਘਸੀਟਦੇ ਹੋਏ ਲੈ ਗਏ। ਇਹ ਸਾਰੀ ਘਟਨਾ CCTV ਕੈਮਰੇ ਵਿੱਚ ਕੈਦ ਹੋਈ ਹੈ। ਇਲਾਕੇ ਵਿੱਚ ਹੋਈ ਇਸ ਵਾਰਦਾਤ ਕਾਰਨ ਸਥਾਨਕ ਲੋਕਾਂ ਦੇ ਵਿੱਚ ਸਹਿਮ ਤੇ ਰੋਸ ਪਾਇਆ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਲੁਟੇਰਿਆਂ ਨੇ ਘਰਾਂ ਵਿੱਚੋਂ ਨਿਕਲਣਾ ਦੁੱਭਰ ਕਰ ਦਿੱਤਾ ਹੈ। ਪੁਲਿਸ ਨੂੰ ਲੁਟੇਰਿਆਂ ਤੇ ਨੱਥ ਪਾਉਣ ਦੇ ਲਈ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਦੋ ਲੜਕੀਆਂ ਆ ਰਹੀਆਂ ਸੀ ਗਲੀ ਚੋਂ ਤੇ ਉਹਨਾਂ ਮਗਰ ਦੋ ਮੁੰਡੇ ਜਿਹੜੇ ਚੋਰ ਸੀਗੇ, ਉਹਨਾਂ ਨੇ ਉਹਨਾਂ ਪਰਸ ਖੋਇਆ ਤੇ ਖਿੱਚ ਕੇ ਲੈ ਕੇ ਜਾਂਦੇ ਰਹੇ। ਤੁਸੀਂ ਵੀਡੀਓ ਦੇਖਿਆ ਹੋਏਗਾ ਵੀ ਕੁੜੀ ਨੂੰ ਕਿੰਨਾ ਉਹ ਖਿੱਚ ਕੇ ਲੈ ਕੇ ਰੇੜ ਦੇ ਗਈ ਕੁੜੀ। ਬਹੁਤ ਸੱਟਾਂ ਲੱਗੀਆਂ ਕੁੜੀਆਂ ਤੇ, ਪੜ੍ਹਨ ਆਉਂਦੀਆਂ ਸੀ, ਕਾਲਜ ਦੀਆਂ ਕੁੜੀਆਂ ਸੀ। ਇਹ ਨਹੀਂ ਪਤਾ ਲੱਗਾ ਕੁੜੀਆਂ ਕਿੱਥੋਂ ਦੀਆਂ। ਪਰ ਫਿਰੋਜ਼ਪੁਰ ਦੇ ਵਿੱਚ ਹਾਲਾਤ ਬਹੁਤ ਬੱਤ ਤੋਂ ਬੱਤਰ ਹੋ ਰਹੇ ਆ।
ਕਿਵੇਂ ਦੇਖਦੇ ਹੋ ਲਗਾਤਾਰ ਇਹ ਅਜਿਹੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ?
ਭਾਜੀ, ਸ਼ਹਿਰ ਦੇ ਵਿੱਚ ਬਹੁਤ ਮਾੜੇ ਹਾਲਾਤ ਹੋ ਰਹੇ। ਤੁਹਾਨੂੰ ਅੱਗੇ ਵੀ ਕਹਿ ਰਿਹਾ ਵੀ ਕੋਈ ਵਪਾਰੀ ਸੇਫ ਨਹੀਂ ਕੋਈ। ਤੁਸੀਂ ਇਹ ਦੇਖ ਸਕਦੇ ਹੋ, ਅੱਗੇ ਸੋਨਾ ਲੋਕ ਆਮ ਪਾਉਂਦੇ, ਹੁਣ ਪਚਾਨਵੇਂ ਪਰਸੈਂਟ ਲੋਕਾਂ ਨੇ ਸੋਨਾ ਨਹੀਂ ਪਾਇਆ। ਪੰਜ ਪਰਸੈਂਟ ਉਹੀ ਲੋਕ ਸੋਨਾ ਪਾਉਂਦੇ ਜਿਨ੍ਹਾਂ ਕੋਈ ਫੰਕਸ਼ਨ ਜਾਣਾ, ਵਿਆਹ ਸ਼ਾਦੀ ਆ। ਇਹ ਹਾਲਾਤ ਹੋਏ ਪਏ ਨੇ। ਲੋਕ ਹਰੇਕ ਡਰਦੇ ਨੇ, ਦੁਕਾਨਾਂ ਜਲਦੀ ਬੰਦ ਕਰਕੇ ਚਲੇ ਜਾਂਦੇ ਯਾਰ ਕੋਈ ਵਾਰਦਾਤ ਨਾ ਹੋ ਜੇ।
ਤਾਂ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਥਾਂ ਥਾਂ ਤੇ ਨਾਕੇ ਲਾਏ ਜਾਣ, ਜਿਹੜੇ ਚੋਰ ਲੈ- ਜਿਹੜੇ ਬਗੈਰ ਨੰਬਰ ਪਲੇਟ ਤੋਂ ਬਾਈਕ ਜਾ ਰਹੇ ਉਹਨਾਂ ਨੂੰ ਫੜੇ ਜਾਣ ਤੇ ਜਿੰਨਾ ਵੱਧ ਤੋਂ ਵੱਧ ਹੋ ਸਕੇ ਸ਼ਹਿਰ ਦੇ ਵਿੱਚ ਸਖਤੀ ਕੀਤੀ ਜਾਵੇ ਚੋਰਾਂ ਤੇ।
ਇਹ ਡੇਢ ਕੋਈ ਕੁੜੀਆਂ ਲੜਕੀਆਂ ਆ ਰਹੀਆਂ ਸੀ ਕਾਲਜ ਤੋਂ, ਇਹ ਗਲੀ ਵਿੱਚ ਆਈਆਂ, ਉਹਨਾਂ ਦਾ ਪਰਸ ਖੋਇਆ ਜੀ, ਨਾਲ ਘੜੀਸਦੀਆਂ ਗਈਆਂ ਜੀ। ਕੁੜੀਆਂ ਤਗੜੀਆਂ ਸੀ, ਜਵਾਨ ਸੀ ਵਿਚਾਰੀਆਂ, ਜਿਨ੍ਹਾਂ ਨੇ ਬਚਾ ਲਿਆ।
ਮੋਟਰਸਾਈਕਲ ਤੇ ਸਵਾਰ?
ਹਾਂਜੀ, ਦੋ ਜਿਹਨੇ ਇਹ ਮੂੰਹ ਸਿਰ ਬੰਨਿਆ ਹੋਇਆ ਸੀ ਤੇ ਉਹ ਸੀ ਦੋ ਮੁੰਡੇ। ਇਹ ਮੂੰਹ ਸਿਰ ਜਿਹੜੇ ਬੰਦੇ ਲੜਕੀਆਂ ਭਾਵੇਂ ਹੋਣ ਲੜਕੇ, ਇਹਨਾਂ ਦਾ ਬੰਦ ਕਰਨਾ ਚਾਹੀਦਾ, ਇਹ ਬੈਨ ਲਾਉਣਾ ਚਾਹੀਦਾ ਜੀ।
ਇਹ ਕਿੱਥੇ, ਕਿਹੜੀ ਜਗ੍ਹਾ ਤੇ ਵਾਪਰੀ?
ਇਹ ਬਾਂਸਲ ਬਾਜ਼ਾਰ ਜੀ, ਗਲੀ ਸੋਢੀ ਇੰਦਰ ਸਿੰਘ ਵਾਲੀ ਗਲੀ।
ਤਾਂ ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰੀਆਂ ਜਿਹੜੀਆਂ?
ਇਹ ਇੱਥੇ ਹੀ ਹਫ਼ਤੇ ਕੁ ਬਾਅਦ ਵਾਰਦਾਤ ਹੋ ਜਾਂਦੀ ਹੈ ਇਸ ਏਰੀਏ 'ਚ ਜੀ। ਹਾਂਜੀ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰ ਰਹੇ ਹਾਂ ਜੀ, ਥਾਂ ਥਾਂ ਤੇ ਕੈਮਰੇ ਲੱਗੇ ਨੇ, ਉਹ ਚੈੱਕ ਕੀਤੇ ਜਾਣ, ਜਿਹੜੇ ਬੰਦੇ ਹੈਗੇ ਦੋਸ਼ੀ ਉਹਨਾਂ ਨੂੰ ਫੜਿਆ ਜਾਵੇ ਬਸ।